ਪਹਿਲਾਂ ਤਾਂ ਮੁਬਾਰਕਾਂ ਜੀ, ਜੱਲੂਪੁਰ ਖੈੜਾ ਤੋਂ ਇੱਕ ਸਿਆਸੀ ਧਿਰ ਸਾਹਮਣੇ ਆਈ ਆ। ਵੇਖਦੇ ਆ ਪੰਜਾਬ ਦਾ ਭਵਿੱਖ ਕਿਹੋ ਜਿਹਾ ਹੋਊਗਾ ਇਹਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਮਾਘੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਬਾਕੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਕਿ ਇੰਨਾ ਇਕੱਠ ਵੇਖ ਕੇ ਅੱਜ ਮਨ ਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੀ ਸਾਡੀ ਸੰਗਤ ਵਾ, ਨੌਜਵਾਨੀ ਆ, ਉਹ ਜਾਗਰੂਕ ਹੋਈ ਆ। ਅਸੀਂ ਤੇ ਇਹੀ ਸੋਚਦੇ ਹਾਂ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਵੀ ਜਿਹੜੀ ਇਹ ਬਣੀ ਆ ਮਤਲਬ ਸਾਡੀ Akali Dal ਵਾਰਸ ਪੰਜਾਬ ਦੇ, ਇਹ ਪੰਜਾਬ ਦੇ ਹਿੱਤਾਂ ਲਈ ਕੰਮ ਕਰੇ, ਸੱਚੇ ਤੇ ਸੁੱਚੇ ਦਿਲੋਂ ਬਿਨਾਂ ਲਾਲਚ ਤੋਂ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੇ, ਪੰਜਾਬ ਦੀ ਨੌਜਵਾਨੀ ਨੂੰ ਬਚਾਏ, ਪੰਜਾਬ ਦੇ ਪਾਣੀਆਂ ਨੂੰ ਬਚਾਏ, ਉਹੋ ਜਿਹਾ ਬਿਨਾਂ ਲਾਲਚ ਤੋਂ ਜਿਹੜਾ ਵੀ ਪੰਜਾਬ 'ਚ ਕੰਮ ਕਰੇ।
ਤੇ ਅੱਜ ਇਹ ਇਕੱਠ ਵੇਖ ਕੇ ਨਾ, ਜਦੋਂ ਅਸੀਂ ਪਰਿਵਾਰ ਕੋਲ ਪਿੰਡ ਜਾਣਾ, ਜਦੋਂ ਭਾਈ ਸਾਹਿਬ ਦੀ ਗ੍ਰਿਫਤਾਰੀ ਨੂੰ ਅਜੇ 1-2 ਮਹੀਨੇ ਹੋਏ ਸੀ, 2-4 ਮਹੀਨੇ ਜਾਣਾ, ਤੇ ਉੱਥੇ ਇੱਕ ਨਿਰਾਸ਼ਤਾ ਵੀ ਹੋਣੀ ਵੀ ਇੱਕ ਕਿੰਨਾ ਵਧੀਆ ਮਾਹੌਲ, ਵਹੀਰਾਂ ਨਿਕਲਦੀਆਂ ਸੀ, ਨੌਜਵਾਨ ਜਾਗਰੂਕ ਹੋ ਗਏ, ਨਸ਼ੇ ਛੱਡ ਕੇ ਆ ਰਹੇ ਸੀ। ਉੱਥੇ ਨਿਰਾਸ਼ਤਾ ਹੋਣੀ ਤੇ ਉੱਥੇ ਬਾਪੂ ਜੀ ਹੁਣਾਂ ਨੇ ਕਹਿਣਾ ਵੀ ਉੱਠਣਗੀਆਂ ਲਹਿਰਾਂ, ਲਹਿਰਾਂ ਉੱਠਣਗੀਆਂ, ਵਹੀਰਾਂ ਨਿਕਲਣਗੀਆਂ, ਪੰਥ ਇਹ ਸਮਾਂ ਜਿਹੜਾ ਅੱਜ ਸਮਾਂ ਇਹ ਸਦਾ ਨਹੀਂ ਰਹਿਣਾ। ਵੀ ਜਿਹੜਾ ਉਦੋਂ ਸਮਾਂ ਸੀ ਨਾ, ਜਿਹੜਾ ਡਰ ਦਾ ਮਾਹੌਲ ਪੈਦਾ ਕੀਤਾ, ਵੀ ਉਹ ਸਮਾਂ ਸਦਾ ਨਹੀਂ ਰਹਿਣਾ। ਉਹ ਵਾਕਿਆ ਹੀ ਉਹ ਕਹੀਆਂ ਹੋਈਆਂ ਗੱਲਾਂ ਅੱਜ ਅਸੀਂ ਬਖੂਬੀ ਵੇਖ ਰਹੇ ਹਾਂ ਵੀ ਜਦੋਂ ਭਾਈ amritpal singh ਜੀ ਨੇ ਐਮਪੀ ਇਲੈਕਸ਼ਨ ਵੀ ਲੜੀ ਉਦੋਂ, ਤੇ ਮੇਰੇ ਹਿਸਾਬ ਦੇ ਨਾਲ ਪੰਜਾਬ ਦਾ ਜਾਂ ਪੂਰੇ ਦੇਸ਼ ਦਾ, ਪੂਰੇ ਦੇਸ਼ਾਂ ਦਾ ਇਸ ਤਰ੍ਹਾਂ ਦਾ ਕੋਈ ਕੋਨਾ ਨਹੀਂ ਜਿੱਥੋਂ ਸੰਗਤ ਨਹੀਂ ਆਈ। ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, UK ਤੋਂ ਵੀ ਸੰਗਤ ਨੇ ਆ ਕੇ ਉੱਥੇ ਕੰਪੇਨਿੰਗ ਕੀਤੀ।
ਇਹਨਾਂ ਸਾਰੇ ਮੁੱਦਿਆਂ ਨੂੰ ਕਿਵੇਂ ਲੈ ਕੇ ਚੱਲੋਗੇ? ਇਹਦੇ ਵਿੱਚ ਬਹੁਤਾਤ ਦੇ ਵਿੱਚ ਆਪਾਂ ਗੱਲ ਕਰੀਏ, ਹਿੰਦੂ ਵੀਰਾਂ ਦੇ ਮੁੱਦੇ ਹੋਣਗੇ, ਮੁਸਲਮਾਨ ਭਾਈਚਾਰੇ ਦੇ ਵੀ ਹੋਣਗੇ, ਕ੍ਰਿਸਚਨ ਜਮਾਤਾਂ ਦੇ ਮੁੱਦੇ।
ਮੈਂ ਤੁਹਾਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਆ ਵੀ ਜਿਹੜਾ ਪੰਜਾਬ ਦੇ ਨਾਲ ਖੜੇਗਾ ਨਾ, ਉਹ ਹਰੇਕ ਭਾਵੇਂ ਕੋਈ ਆਮ ਮਨੁੱਖ ਹੈ ਤੇ ਭਾਵੇਂ ਕੋਈ ਵੀ ਆ, ਉਹਦਾ ਸਾਥ ਦਿੱਤਾ ਜਾਊਗਾ। ਜਿਹੜਾ ਪੰਜਾਬ ਦੇ ਨਾਲ ਖੜੂਗਾ, ਪੰਥ ਦੇ ਨਾਲ ਖੜੂਗਾ, ਉਹਦਾ ਸਾਥ ਦਿੱਤਾ ਜਾਊਗਾ, ਉਹ ਕਿਸੇ ਵੀ ਧਰਮ ਤੋਂ ਹੋਵੇ, ਕਿਸੇ ਵੀ ਮਜ਼ਹਬ ਤੋਂ ਹੋਵੇ।
Akali Dal ਵਾਰਸ ਪੰਜਾਬ ਦੇ ਜਥੇਬੰਦੀ ਦਾ ਆਗਾਜ਼ ਹੋ ਚੁੱਕਾ ਵਾ ਤੇ 2 ਸਾਲ ਪਹਿਲਾਂ ਦੀ ਗੱਲ ਕਰੀਏ, ਜਦੋਂ ਵਾਰਸ ਪੰਜਾਬ ਦੇ ਜਥੇਬੰਦੀ ਦਾ ਨਾਮ ਲਿਆ ਜਾਂਦਾ ਸੀ ਤੇ ਆਮ ਡਰ ਪੈਦਾ ਹੋ ਚੁੱਕਾ ਸੀ ਕਿਤੇ ਸਾਡੇ ਨੌਜਵਾਨ ਬੇਟੇ ਨਾ ਚੁੱਕ ਲਏ ਜਾਣ। ਜਿੱਥੇ ਕਿ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਬੈਨ ਕੀਤਾ ਗਿਆ, ਵਾਰਸ ਪੰਜਾਬ ਦੇ ਜਥੇਬੰਦੀ ਦੇ ਉੱਤੇ ਉਤਰਾਅ ਚੜ੍ਹਾਅ ਵੀ ਬਹੁਤ ਆਏ। ਅੱਜ ਫਿਰ ਵਾਰਸ ਪੰਜਾਬ ਦੇ ਜਥੇਬੰਦੀ ਸਾਹਮਣੇ ਆ ਚੁੱਕੀ ਆ। Akali Dal ਸਿਆਸੀ ਜਮਾਤ ਦਾ ਬਦਲ ਲੈ ਕੇ ਐਲਾਨ ਹੋ ਚੁੱਕਾ ਵਾ। ਇਸ ਟਾਈਮ ਦੇ ਉੱਤੇ ਭਾਈ amritpal singh ਨੂੰ ਮੁਖੀ ਲਗਾ ਦਿੱਤਾ ਗਿਆ ਵਾ। ਵਿਸਾਖੀ ਤੇ ਵੱਡੇ ਇਕੱਠ ਦੀ ਵੀ ਗੱਲ ਹੋਈ ਆ ਕਿ ਜੇ ਪ੍ਰਧਾਨ ਬਦਲਣ ਦੀ ਵੀ ਗੱਲ ਹੋਊਗੀ ਤੇ ਫਿਰ ਬੈਠਾਂਗੇ, ਇਸੇ ਤਰ੍ਹਾਂ ਬੈਠਾਂਗੇ ਤੇ ਫਿਰ ਸੋਚਾਂਗੇ ਅਗਲਾ ਪ੍ਰਧਾਨ ਕਿਹੜਾ ਹੋ ਸਕਦਾ ਵਾ। ਇਸ ਟਾਈਮ ਮੁੱਖ ਬੁਲਾਰੇ ਜਿਹੜਾ ਕਿ ਸਟੇਜ ਤੋਂ ਐਲਾਨ ਹੋਇਆ ਸੀ, ਵੀਰ ਚਮਕੌਰ ਸਿੰਘ ਸਾਡੇ ਨਾਲ ਆ, ਭਾਈ amritpal singh ਦੇ ਮਾਤਾ ਜੀ ਸਾਡੇ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਤੋਂ ਮੁਬਾਰਕਾਂ ਜੀ, ਜੱਲੂਪੁਰ ਖੈੜਾ ਤੋਂ ਇੱਕ ਸਿਆਸੀ ਧਿਰ ਸਾਹਮਣੇ ਆਈ ਆ। ਵੇਖਦੇ ਆ ਪੰਜਾਬ ਦਾ ਭਵਿੱਖ ਕਿਹੋ ਜਿਹਾ ਹੋਊਗਾ ਇਹਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਮਾਘੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਬਾਕੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਕਿ ਇੰਨਾ ਇਕੱਠ ਵੇਖ ਕੇ ਅੱਜ ਮਨ ਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੀ ਸਾਡੀ ਸੰਗਤ ਵਾ, ਨੌਜਵਾਨੀ ਆ, ਉਹ ਜਾਗਰੂਕ ਹੋਈ ਆ।
ਵੇਖ ਰਿਹਾ ਸੀ ਲਾਈਵ ਦੇ ਵਿੱਚ, Akaal Channel live ਚੱਲ ਰਿਹਾ ਸੀ, ਜਦੋਂ ਐਲਾਨ ਹੋਇਆ ਸੀ ਪਾਰਟੀ ਦਾ, ਤੁਸੀਂ ਸਭ ਤੋਂ ਪਹਿਲਾਂ ਉੱਠ ਕੇ ਖੜੇ ਹੋਏ ਸੀ ਤੇ ਬਾਹਾਂ ਖੜੀਆਂ ਕਰਕੇ ਜਦੋਂ ਤੁਸੀਂ ਐਲਾਨ ਕਰ ਰਹੇ ਸੀ ਨਾ, ਤੇ ਬੜੀ ਖੁਸ਼ੀ ਦੇ ਜ਼ਾਹਰ ਕੀਤੀ ਸੀ। ਉਹ ਲਾਈਵ ਵੇਖਿਆ, ਸੰਗਤ ਨੇ ਵੇਖਿਆ ਸੀ, ਮੈਂ ਵੀ ਉਹ ਤਸਵੀਰ ਵੇਖੀ ਸੀ ਕਿ ਭਾਈ amritpal singh ਨੂੰ ਪ੍ਰਧਾਨ ਥਾਪਿਆ ਗਿਆ ਵਾ। ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ ਤੇ ਕੀ ਲੈ ਕੇ ਆਓਗੇ ਪੰਜਾਬ ਦੇ ਵਿੱਚ? ਸਿਆਸੀ ਜਮਾਤ ਤੁਹਾਡੇ ਕੋਲ ਆ ਚੁੱਕੀ ਹੈ।
ਵੇਖੋ, ਅਸੀਂ ਤੇ ਇਹੀ ਸੋਚਦੇ ਹਾਂ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਵੀ ਜਿਹੜੀ ਇਹ ਬਣੀ ਆ ਮਤਲਬ ਸਾਡੀ Akali Dal ਵਾਰਸ ਪੰਜਾਬ ਦੇ, ਇਹ ਪੰਜਾਬ ਦੇ ਹਿੱਤਾਂ ਲਈ ਕੰਮ ਕਰੇ, ਸੱਚੇ ਤੇ ਸੁੱਚੇ ਦਿਲੋਂ ਬਿਨਾਂ ਲਾਲਚ ਤੋਂ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੇ, ਪੰਜਾਬ ਦੀ ਨੌਜਵਾਨੀ ਨੂੰ ਬਚਾਏ, ਪੰਜਾਬ ਦੇ ਪਾਣੀਆਂ ਨੂੰ ਬਚਾਏ, ਉਹੋ ਜਿਹਾ ਬਿਨਾਂ ਲਾਲਚ ਤੋਂ ਜਿਹੜਾ ਵੀ ਪੰਜਾਬ 'ਚ ਕੰਮ ਕਰੇ।
ਠੀਕ ਹੈ ਜੀ, ਅੱਜ ਸਮਾਂ ਤੁਹਾਡੇ ਕੋਲ ਵੀ ਥੋੜ੍ਹਾ ਤੇ ਆਪਾਂ ਵਿਸਥਾਰ 'ਚ ਮੈਨੂੰ ਲੱਗਦਾ ਪਿੰਡ ਗੱਲਾਂ ਬਾਤਾਂ ਕਰਾਂਗੇ। ਵੀਰ ਚਮਕੌਰ ਸਿੰਘ ਸਾਡੇ ਨਾਲ ਆ। ਪ੍ਰਮੁੱਖ ਬੁਲਾਰੇ ਦੀਆਂ ਤੁਹਾਨੂੰ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ। ਵੈਸੇ ਤਾਂ ਬੁਲਾਰਾ ਪ੍ਰਮੁੱਖ ਪਹਿਲਾਂ ਹੀ ਸੀ ਤੁਸੀਂ, ਪਰ ਇਹ ਸਟੇਜ ਤੋਂ Akali Dal ਵਾਰਸ ਪੰਜਾਬ ਦੇ ਤੁਸੀਂ ਬੁਲਾਰੇ ਬਣ ਚੁੱਕੇ ਹੋ। ਕਿਵੇਂ ਵੇਖਦੇ ਹੋ, ਕਿਵੇਂ ਨਿਭਾਓਗੇ ਜ਼ਿੰਮੇਵਾਰੀਆਂ? ਹੋਰ ਵੀ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ, ਕੀ ਲੈ ਕੇ ਏਜੰਡਾ ਜਾਓਗੇ ਪੰਜਾਬ ਦੇ ਵਿੱਚ?
ਵੇਖੋ, ਜਿਹੜਾ ਏਜੰਡੇ ਦੀ ਗੱਲ ਆ ਜਾਂ ਮੁੱਖ ਬੁਲਾਰੇ ਦੀ ਗੱਲ ਆ, ਉਹ ਇੱਕ ਆਪਾਂ ਦੇ ਆਪਣਾ ਆਪ ਨੂੰ ਮੁੱਖ ਗਿਣਦੇ ਨਹੀਂ ਆ। ਅਸੀਂ ਸੇਵਾਦਾਰ ਪਹਿਲਾਂ ਵੀ ਪਰਿਵਾਰ ਦੇ ਨਾਲ, ਜਦੋਂ ਪਰਿਵਾਰ 'ਤੇ ਤੱਤੀਆਂ ਹਵਾਵਾਂ ਵਗੀਆਂ, ਜਦੋਂ ਜੱਲੂਪੁਰ ਮੇਰੇ ਹਿਸਾਬ ਦੇ ਨਾਲ ਕੋਈ ਪਿੰਡ ਦੇ ਲਾਗੋਂ ਲੰਘਣ ਵਾਸਤੇ ਵੀ ਕੋਈ ਤਿਆਰ ਨਹੀਂ ਹੁੰਦਾ, ਉਦੋਂ ਦੀ ਪਰਿਵਾਰ ਦੇ ਨਾਲ ਸਾਡੀ ਸਾਂਝ ਆ। ਭਾਈ amritpal singh Khalsa ਵਹੀਰ ਉਦੋਂ ਤੋਂ ਨਾਲ ਆ। ਅਤੇ ਸੋ ਇਹ ਮੇਰੇ ਹਿਸਾਬ ਦੇ ਨਾਲ ਕੋਈ ਰਾਜ ਹੋਵੇ, ਤਖਤ ਮਿਲ ਜੇ ਜਾਂ ਕੋਈ ਛੋਟੀ ਕੁਰਸੀ 'ਤੇ ਜਾਂ ਵੱਡੀ 'ਤੇ, ਇਹ ਮਾਇਨੇ ਨਹੀਂ ਰੱਖਦਾ। ਇੱਕ ਸੱਚ ਦਾ ਸਾਥ ਦੇਣਾ ਵਾ, ਉਹ ਸਦਾ ਦਿੰਦੇ ਰਵਾਂਗੇ। ਅਤੇ ਜਿਹੜੀ ਜ਼ਿੰਮੇਵਾਰੀ ਇਹ ਅੱਜ ਇਸ ਕਾਨਫਰੰਸ ਦੇ ਵਿੱਚ ਇਹਨਾਂ ਨੇ ਦਿੱਤੀ ਹੈ, ਅਤੇ ਮੈਂ ਗੁਰੂ ਸਾਹਿਬ ਜੀ ਦੇ ਅੱਗੇ ਇਹ ਅਰਦਾਸ ਕਰਦਾ ਵੀ ਉਹ ਮਹਾਰਾਜ ਆਪ ਥਾਪੜਾ ਦੇ ਕੇ ਉਹ ਜ਼ਿੰਮੇਵਾਰੀ ਸਾਡੇ ਕੋਲੋਂ ਕਰਵਾਉਣ। ਅਤੇ ਅੱਜ ਇਹ ਇਕੱਠ ਵੇਖ ਕੇ ਨਾ, ਜਦੋਂ ਅਸੀਂ ਪਰਿਵਾਰ ਕੋਲ ਪਿੰਡ ਜਾਣਾ, ਜਦੋਂ ਭਾਈ ਸਾਹਿਬ ਦੀ ਗ੍ਰਿਫਤਾਰੀ ਨੂੰ ਅਜੇ 1-2 ਮਹੀਨੇ ਹੋਏ ਸੀ, 2-4 ਮਹੀਨੇ ਜਾਣਾ, ਤੇ ਉੱਥੇ ਇੱਕ ਨਿਰਾਸ਼ਤਾ ਵੀ ਹੋਣੀ ਵੀ ਇੱਕ ਕਿੰਨਾ ਵਧੀਆ ਮਾਹੌਲ, ਵਹੀਰਾਂ ਨਿਕਲਦੀਆਂ ਸੀ, ਨੌਜਵਾਨ ਜਾਗਰੂਕ ਹੋ ਗਏ, ਨਸ਼ੇ ਛੱਡ ਕੇ ਆ ਰਹੇ ਸੀ। ਉੱਥੇ ਨਿਰਾਸ਼ਤਾ ਹੋਣੀ ਅਤੇ ਉੱਥੇ ਬਾਪੂ ਜੀ ਹੁਣਾਂ ਨੇ ਕਹਿਣਾ ਵੀ ਉੱਠਣਗੀਆਂ ਲਹਿਰਾਂ, ਲਹਿਰਾਂ ਉੱਠਣਗੀਆਂ, ਵਹੀਰਾਂ ਨਿਕਲਣਗੀਆਂ, ਪੰਥ ਇਹ ਸਮਾਂ ਜਿਹੜਾ ਅੱਜ ਸਮਾਂ ਇਹ ਸਦਾ ਨਹੀਂ ਰਹਿਣਾ। ਵੀ ਜਿਹੜਾ ਉਦੋਂ ਸਮਾਂ ਸੀ ਨਾ, ਜਿਹੜਾ ਡਰ ਦਾ ਮਾਹੌਲ ਪੈਦਾ ਕੀਤਾ, ਵੀ ਉਹ ਸਮਾਂ ਸਦਾ ਨਹੀਂ ਰਹਿਣਾ। ਉਹ ਵਾਕਿਆ ਹੀ ਉਹ ਕਹੀਆਂ ਹੋਈਆਂ ਗੱਲਾਂ ਅੱਜ ਅਸੀਂ ਬਖੂਬੀ ਵੇਖ ਰਹੇ ਹਾਂ ਵੀ ਜਦੋਂ ਭਾਈ amritpal singh ਜੀ ਨੇ MP election ਵੀ ਲੜੀ ਉਦੋਂ, ਅਤੇ ਮੇਰੇ ਹਿਸਾਬ ਦੇ ਨਾਲ ਪੰਜਾਬ ਦਾ ਜਾਂ ਪੂਰੇ ਦੇਸ਼ ਦਾ, ਪੂਰੇ ਦੇਸ਼ਾਂ ਦਾ ਇਸ ਤਰ੍ਹਾਂ ਦਾ ਕੋਈ ਕੋਨਾ ਨਹੀਂ ਜਿੱਥੋਂ ਸੰਗਤ ਨਹੀਂ ਆਈ। America, Canada, New Zealand, UK ਤੋਂ ਵੀ ਸੰਗਤ ਨੇ ਆ ਕੇ ਉੱਥੇ ਕੰਪੇਨਿੰਗ ਕੀਤੀ। ਸੋ ਇਸੇ ਤਰ੍ਹਾਂ ਸਾਨੂੰ ਅੱਗੇ ਵੀ ਸੰਗਤਾਂ ਤੋਂ ਇਹ ਆਸ ਆ ਵੀ ਸੰਗਤਾਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੀਆਂ। ਅਤੇ
ਪੰਜਾਬ ਦੇ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਬਹੁਤਾਤ ਲੋਕ ਆਪਣੇ ਹਿੰਦੂ ਵੀ ਭਾਈਚਾਰਾ ਵਾ, ਮੁਸਲਿਮ ਭਾਈਚਾਰਾ ਵਾ, ਦੂਜੇ ਜਿੱਦਾਂ ਈਸਾਈ ਭਾਈਚਾਰਾ ਵਾ, ਕਿਵੇਂ ਲੈ ਕੇ ਚੱਲੋਗੇ, ਕਿਵੇਂ ਹੋਕਾ ਦਿਓਗੇ? ਕਿਉਂਕਿ ਸਿਆਸੀ ਜਮਾਤ ਨੂੰ ਸਾਰੇ ਲੋਕ ਨਾਲ ਚਾਹੀਦੇ।
ਵੇਖੋ, ਸਾਡਾ ਜਿਹੜਾ ਸਿਧਾਂਤ ਆ ਨਾ, ਉਹ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਭੇ ਸਾਂਝੀ ਵਾਲ ਸਦਾਇਨ। ਸਾਡਾ ਸਿਧਾਂਤ ਹੈ ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ। ਸਾਡਾ ਸਿਧਾਂਤ ਸਰਬੱਤ ਸੰਗਤਾਂ ਨੂੰ ਨਾਲ ਲੈ ਕੇ ਚੱਲਣਾ ਵਾ, ਸਾਰੇ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਵਾ। ਅਤੇ ਸੋ ਅਸੀਂ ਮੇਰੇ ਹਿਸਾਬ ਦੇ ਨਾਲ ਵੀ ਜਿੱਥੇ ਕੋਈ ਪੰਜਾਬ ਦੇ ਨਾਲ ਖੜ੍ਹੇਗਾ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ, ਜੇਕਰ ਉਹ ਪੰਜਾਬ ਦੇ ਪਾਣੀਆਂ ਦੇ ਉੱਪਰ ਨਹੀਂ ਖੜ੍ਹਨ ਵਾਸਤੇ ਤਿਆਰ, ਜੇਕਰ ਉਹ ਪੰਜਾਬ ਦੇ ਮੁੱਦਿਆਂ ਦੇ ਉੱਪਰ ਖੜਨ ਵਾਸਤੇ ਤਿਆਰ ਨਹੀਂ ਹੈ, ਤੇ ਮੇਰੇ ਹਿਸਾਬ ਦੇ ਨਾਲ ਉਹਨਾਂ ਜੇ ਉਹ ਨਾਲ ਖੜਨਗੇ ਇਹਨਾਂ ਮੁੱਦਿਆਂ ਦੇ ਉੱਪਰ ਜਿਹੜੇ ਪੰਜਾਬ ਦੇ ਮੁੱਖ ਮੁੱਦੇ ਆ, ਤੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਤੇ ਜੇਕਰ ਉਹ ਮੇਰੇ ਹਿਸਾਬ ਦੇ ਨਾਲ ਨਾਲ ਨਹੀਂ ਖੜਦੇ, ਉਹ ਪੰਜਾਬੀ ਕਹਾਉਣ ਦੇ ਵੀ ਲਾਇਕ ਨਹੀਂ ਹੈਗੇ। ਪੰਜਾਬੀ ਤੇ ਉਹ ਆ ਨਾ ਜਿਹੜਾ ਇਹ ਨਾਅਰਾ ਦਿੰਦਾ ਪੰਜਾਬ ਪੰਜਾਬੀਆਂ ਦਾ। ਇੱਥੋਂ ਵੀ ਆਪਾਂ ਇੱਕ ਮਤਾ ਵੀ ਪੜ੍ਹਿਆ ਪੰਜਾਬ ਪੰਜਾਬੀਆਂ ਦਾ। ਸੋ ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਊਗਾ, ਪਰ ਸੰਵਿਧਾਨ ਤੇ ਸਮਝੌਤਾ ਨਹੀਂ ਹੋਊਗਾ ਵੀ ਉਹ ਨਾਲ ਚੱਲੂਗਾ, ਪਰ ਉੱਥੇ ਇੱਕ ਸਾਡਾ ਸਿਧਾਂਤ ਵੀ ਹੋਊਗਾ ਮੁੱਖ ਤੌਰ ਤੇ ਵੀ ਉਹਨੂੰ।
ਚਮਕੌਰ ਸਿੰਘ ਜੀ, ਜੋ ਸਿਆਸਤ 'ਚ ਆ ਜਾਂਦੇ ਆ, ਪੰਥ ਸਿਆਸਤ ਵਾਲੇ ਪਾਸੇ ਜਾ ਰਿਹਾ ਹਨਾ, ਪੰਥ ਸਿਆਸਤ ਵਾਲੇ ਪਾਸੇ, ਸਿਆਸਤ ਜਾ ਕੇ ਚੇਤਾ ਤਾਂ ਨਾ ਭੁੱਲ ਜਾਊਗਾ? ਕਿਉਂਕਿ ਜਦੋਂ ਕੁਰਸੀ ਮਿਲ ਜਾਂਦੀ ਹੈ ਨਾ, ਰਾਜਨੀਤਿਕ ਸੇਵਾ ਦੀ ਗੱਲ ਹੋਈ ਸੀ, ਪਰ ਜੋ ਲੋਕਾਂ ਦੀ ਸੇਵਾ ਹੋਈ ਆਪਾਂ ਵੇਂਹਦੇ ਰਹੇ ਹਾਂ। ਵੈਸੇ ਇਸ ਸਰਕਾਰ ਨੇ ਵੀ ਕਿਹਾ ਸੀ ਕਿ 24 ਘੰਟੇ ਇਨਸਾਫ ਦੇ ਦਾਂਗੇ, ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਅਜੇ ਵੀ ਹੋ ਰਹੀਆਂ। ਤੁਸੀਂ ਸਿਆਸੀ ਜਮਾਤ ਲੈ ਕੇ ਆ ਰਹੇ ਹੋ, ਕੀ ਉਹੀ ਪੰਥਕ ਧਿਰਾਂ ਵਾਂਗੂ ਜਿੱਦਾਂ ਪਹਿਲੋਂ ਵਿਚਰਦੇ ਸੀ ਉਹ ਏਜੰਡੇ ਹੋਣਗੇ, ਉਹ ਮਾਨਸਿਕਤਾ ਬਦਲੂਗੀ ਤੇ ਨਹੀਂ ਇਸ ਪਾਸੇ ਜਾ ਕੇ?
ਨਹੀਂ, ਦੇਖੋ, ਜਿਨ੍ਹਾਂ ਨੇ ਫਿਰ ਉਹ ਆਪਣੇ ਸਿਧਾਂਤ ਕੀਤਾ, ਉਹ ਕਿੱਥੇ ਗਏ ਆ? ਤੇ ਉਹਨਾਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀ ਜੇ ਅੱਜ ਉਹ ਪੰਥਕ ਸਿਧਾਂਤਾਂ ਤੋਂ ਭਗੌੜੇ ਹੋ ਗਏ ਜਾਂ ਪੰਥ ਨੂੰ ਪਿੱਠ ਵਿਖਾ ਕੇ ਦਿੱਲੀ ਵੱਲ ਮੁੱਖ ਕਰ ਲਿਆ, ਤੇ ਅੱਜ ਪੰਥ ਨੇ ਕਿੱਥੇ ਲਿਆ ਕੇ ਉਹਨਾਂ ਨੂੰ ਸੁੱਟ ਦਿੱਤਾ, ਦਰ ਦਰ ਤੇ ਉਹ ਭਟਕ ਰਹੇ ਆ। ਸੋ ਮੇਰੇ ਹਿਸਾਬ ਦੇ ਨਾਲ ਅਸੀਂ ਉਹਨਾਂ ਚੀਜ਼ਾਂ ਤੋਂ ਬੜਾ ਕੁਝ ਸਿੱਖ ਲਿਆ ਵਾ। ਉਹ ਅਸੀਂ ਵੀ ਕਦੀ ਵੀ ਪੰਥਕ ਮੁੱਦਿਆਂ ਦੇ ਉੱਪਰ ਕਿਸੇ ਵੀ ਪ੍ਰਕਾਰ ਦਾ ਕੋਈ ਸਮਝੌਤਾ ਨਹੀਂ ਹੋਊਗਾ। ਜਿਹੜੇ ਸਾਡੇ ਏਜੰਡੇ ਸਾਡੇ ਮੁੱਖ ਹੋਣਗੇ। ਇਹ ਨਹੀਂ ਵੀ ਕੁਰਸੀ ਮਿਲ ਜਾਂਦੀ ਆ ਤੇ ਕੁਰਸੀ ਮਿਲ ਕੇ ਅਸੀਂ ਆਮ ਪਬਲਿਕ ਨੂੰ, ਆਮ ਲੋਕਾਂ ਨੂੰ ਜਾਂ ਆਪਣੇ ਮੁੱਦਿਆਂ ਨੂੰ ਵਿਸਾਰ ਦੇਵਾਂਗੇ, ਉਹ ਚੀਜ਼ ਨਹੀਂ ਆ।
ਵੀਆਈਪੀ ਕਲਚਰ ਤਾਂ ਨਹੀਂ ਆਊਗਾ? ਜੇ ਮੰਨ ਲਓ 2027 ਦੇ ਵਿੱਚ ਪੰਜਾਬ ਕਹਿੰਦਾ ਕਿ ਆਹ ਲਓ ਪੰਥ ਨੂੰ ਸੇਵਾ ਦੇ ਦਿੰਦੇ ਆ, ਕਿਉਂਕਿ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ 15 ਦੇ ਵਿੱਚ ਮਾਤਾ ਜੀ, 2015 'ਚ ਬੇਅਦਬੀਆਂ ਹੋਈਆਂ ਤੇ ਸਰਕਾਰ ਬਦਲਤੀ ਪੰਥ ਦੀ, Akali Dal ਨੂੰ ਚੱਲਦਾ ਕਰਤਾ, ਤੇ 1984 ਚ ਘਾਣ ਕਰਨ ਵਾਲੀ ਸਰਕਾਰ ਕਾਂਗਰਸ ਦੀ ਲੈਣ ਦੀ। ਉਹਨਾਂ ਨੇ ਕਿਹਾ ਸੀ ਕਿ ਆਹ ਗੁਟਕਾ ਸਾਹਿਬ ਦੀ ਸਹੁੰ, ਅਸੀਂ ਪੰਜਾਬ ਨੂੰ ਖੁਸ਼ ਰੱਖਾਂਗੇ। ਬੇਅਦਬੀਆਂ ਦੇ ਇਸ਼ੂ ਦੇ ਉੱਤੇ ਸਰਕਾਰ ਬਣੀ ਸੀ, ਉਹਨਾਂ ਕਿਹਾ ਕਿ ਬੇਅਦਬੀਆਂ ਦਾ ਜਿਹੜਾ ਮਸਲਾ ਹੱਲ ਕਰਾਂਗੇ, ਉਹ ਵੀ ਚੱਲਦਾ ਕਰਤੇ ਬਾਅਦ ਦੇ ਵਿੱਚ ਜਦੋਂ ਹੱਲ ਨਹੀਂ ਹੋਇਆ ਹਨਾ। ਆਮ ਆਦਮੀ ਪਾਰਟੀ ਵੀ ਸਰਕਾਰ ਵੀ ਇਸੇ ਮੁੱਦੇ ਉੱਤੇ ਬਣੀ ਸੀ। ਇਹਨਾਂ ਸਾਰੇ ਮੁੱਦਿਆਂ ਨੂੰ ਕਿਵੇਂ ਲੈ ਕੇ ਚੱਲੋਗੇ? ਇਹਦੇ ਵਿੱਚ ਬਹੁਤਾਤ ਦੇ ਵਿੱਚ ਆਪਾਂ ਗੱਲ ਕਰੀਏ, ਹਿੰਦੂ ਵੀਰਾਂ ਦੇ ਮੁੱਦੇ ਹੋਣਗੇ, ਮੁਸਲਮਾਨ ਭਾਈਚਾਰੇ ਦੇ ਵੀ ਹੋਣਗੇ, ਕ੍ਰਿਸਚਨ ਜਮਾਤਾਂ ਦੇ ਮੁੱਦੇ।
ਮੈਂ ਤੁਹਾਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਆ ਵੀ ਜਿਹੜਾ ਪੰਜਾਬ ਦੇ ਨਾਲ ਖੜੇਗਾ ਨਾ, ਉਹ ਹਰੇਕ ਭਾਵੇਂ ਕੋਈ ਆਮ ਮਨੁੱਖ ਹੈ ਤੇ ਭਾਵੇਂ ਕੋਈ ਵੀ ਆ, ਉਹਦਾ ਸਾਥ ਦਿੱਤਾ ਜਾਊਗਾ। ਜਿਹੜਾ ਪੰਜਾਬ ਦੇ ਨਾਲ ਖੜੂਗਾ, ਪੰਥ ਦੇ ਨਾਲ ਖੜੂਗਾ, ਉਹਦਾ ਸਾਥ ਦਿੱਤਾ ਜਾਊਗਾ। ਉਹ ਕਿਸੇ ਵੀ ਧਰਮ ਤੋਂ ਹੋਵੇ, ਕਿਸੇ ਵੀ ਮਜ਼ਹਬ ਤੋਂ ਹੋਵੇ ਉਹ ਕੋਈ। ਕਿਉਂਕਿ ਮੈਂ ਸ਼ੁਰੂ ਤੋਂ ਹੀ ਤੁਹਾਡੇ ਨਾਲ ਇਹ ਗੱਲ ਕੀਤੀ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ। ਕੋਈ ਅਸੀਂ ਇੱਦਾਂ ਦੇ ਨਹੀਂ ਵੀ ਸਾਡੀ ਕਿਸੇ ਦੇ ਨਾਲ ਈਰਖਾ ਵਾ, ਕੋਈ ਸਾਡਾ ਕਿਸੇ ਦੇ ਨਾਲ ਵੈਰ ਵਿਰੋਧ ਆ, ਵੀ ਅਸੀਂ ਸਰਬੱਤ ਦੇ ਭਲੇ ਦਾ ਸਿਧਾਂਤ ਲੈ ਕੇ ਚੱਲਾਂਗੇ।
ਅਨੰਦਪੁਰ ਮਤਾ,
ਹਾਂ ਬਿਲਕੁਲ, ਅਨੰਦਪੁਰ ਦੇ ਮਤੇ ਦੇ ਉੱਪਰ ਵੀ ਜੋ ਆਪਾਂ ਇਹ ਜਿਹੜਾ ਇੱਥੋਂ ਵੀ ਅੱਜ ਐਲਾਨਨਾਮਾ ਪੜ੍ਹਿਆ ਵਾ, ਹਾਂ, ਤੇ ਉਹਦੇ ਉੱਪਰ ਕੰਮ ਕੀਤਾ ਜਾਊ।
ਪਾਣੀਆਂ ਦਾ ਮੁੱਦਾ,
ਪਾਣੀਆਂ ਦਾ ਮੁੱਦਾ ਵਾ, ਪ੍ਰਵਾਸ ਦਾ ਮੁੱਦਾ ਵਾ, ਨਸ਼ਿਆਂ ਦਾ ਮੁੱਦਾ ਏ, ਬੰਦੀ ਸਿੰਘਾਂ ਦਾ ਏ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਦਾ ਮੁੱਦਾ ਏ, ਤੇ
ਚੰਡੀਗੜ੍ਹ ਪੰਜਾਬ ਤੋਂ ਖੁੱਸ ਰਿਹਾ।
ਹਾਂ, ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਇਹ ਨਾਅਰਾ ਅਸੀਂ ਪਹਿਲਾਂ ਵੀ ਦਿੰਦੇ ਆਏ ਹਾਂ ਤੇ ਦਿੰਦੇ ਰਵਾਂਗੇ। ਇਹ ਵੀ ਨਹੀਂ ਵੀ ਅਸੀਂ ਚੰਡੀਗੜ੍ਹ ਤੋਂ ਕਦੀ ਨਹੀਂ ਭਗੌੜੇ ਹੁੰਦੇ। ਚੰਡੀਗੜ੍ਹ ਸਾਡਾ, ਸਾਡੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ ਤੇ ਚੰਡੀਗੜ੍ਹ ਪੰਜਾਬੀਆਂ ਦਾ ਹੀ ਰਹਿਣਾ ਵਾ।
ਪਿੰਡਾਂ 'ਚ ਜਾਣ ਦੀ ਪਹਿਲੀ ਪ੍ਰਕਿਰਿਆ ਕੀ ਹੋਊਗੀ? ਮੁੱਢਲੀ ਪ੍ਰਕਿਰਿਆ ਕਿਵੇਂ ਜਾਓਗੇ ਲੋਕਾਂ ਤੱਕ ਸੁਨੇਹਾ ਲੈ ਕੇ? ਆਵਾਜ਼ ਤਾਂ ਜੀ ਤੁਹਾਡੀ ਚੱਲ ਗਈ ਹੈ ਵੈਸੇ, ਲੋਕਾਂ ਨੂੰ ਜਾਗਰੂਕ ਕਿਵੇਂ ਕਰੋਗੇ ਦੂਜੀਆਂ ਪਾਰਟੀਆਂ ਦੇ?
ਮੈਂ ਤੁਹਾਨੂੰ ਨਾ ਚਲੋ ਕਿਸੇ ਹਰੇਕ ਪਾਰਟੀ ਦਾ ਕੋਈ ਨਾ ਕੋਈ ਕੇਂਦਰ ਹੁੰਦਾ ਪਿੰਡ ਲੈਵਲ ਤੇ, ਹਨਾ, ਬੂਥ ਲੈਵਲ ਤੇ ਹੁੰਦਾ, ਬਲਾਕ ਲੈਵਲ ਤੇ ਹੁੰਦਾ। ਜਦੋਂ ਅਸੀਂ ਭਾਈ amritpal singh ਜੀ ਦੀ ਇਲੈਕਸ਼ਨ ਲੜੀ ਆ ਨਾ, ਜਦੋਂ ਅਰਦਾਸ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਉਦੋਂ ਅਸੀਂ ਕੁਝ ਨਹੀਂ ਸੋਚਿਆ ਵੀ ਪਿੰਡਾਂ ਦੇ ਵਿੱਚੋਂ ਸਾਨੂੰ ਲੋਕ ਮਿਲਣਗੇ ਵੀ ਜਿਹੜੇ ਸਾਡੇ ਨਾਲ ਜੁੜਨਗੇ, ਪਰ ਉਹ ਕੀਤੀ ਹੋਈ ਅਰਦਾਸ ਦਾ ਬੜਾ ਤਕੜਾ ਥਾਪੜਾ ਸੀ। ਅਸੀਂ ਜਿਹੜੇ ਵੀ ਪਿੰਡ ਗਏ ਆ ਨਾ, ਅੱਗੇ ਲੋਕਾਂ ਨੇ ਮਤਲਬ ਫੁੱਲ ਹੀ ਵਿਛਾ ਕੇ ਮਿਲੇ ਆ ਸਾਨੂੰ ਲੋਕ। ਤੇ ਮੇਰੇ ਹਿਸਾਬ ਦੇ ਨਾਲ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਭਾਈ amritpal singh Khalsa ਤੇ ਉਹਨਾਂ ਦੀ ਜਿੰਨੀ ਸਮੁੱਚੀ ਇਹ ਲੀਡਰਸ਼ਿਪ ਆ ਉਹਦੇ ਅੱਗੇ ਫੁੱਲ ਵਿਛਾਊਗੀ, ਕਿਉਂਕਿ ਇੱਕ ਬੰਦਾ ਪੰਜਾਬ ਦੀ ਖਾਤਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੌਜਵਾਨ 10 ਨੌਜਵਾਨ ਉੱਥੇ ਬੈਠੇ ਆ, 34 ਨੌਜਵਾਨ ਪੰਜਾਬ ਦੀਆਂ ਵੱਖੋ ਵੱਖਰੀਆਂ ਜੇਲ੍ਹਾਂ ਦੇ ਵਿੱਚ ਬੈਠੇ ਆ, ਤੇ ਪੰਜਾਬ ਦੇ ਲੋਕਾਂ ਨੂੰ ਪਤਾ ਵਾ ਵੀ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਇਹਨਾਂ ਦੇ ਨਾਲ ਧੱਕਾ ਕੀਤਾ, ਤੇ ਸੋ ਲੋਕ ਇਸ ਕਰਕੇ ਸਤਿਕਾਰ ਕਰਦੇ ਆ। ਸੋ ਕੇਂਦਰਾਂ ਤੇ ਦੂਜੀਆਂ ਪਾਰਟੀਆਂ ਨੂੰ ਵਿਸ਼ਵਾਸ ਆ, ਸਾਨੂੰ ਗੁਰੂ ਪਾਤਸ਼ਾਹ ਜੀ ਦੀ ਅਰਦਾਸ ਤੇ ਆ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਪਾਰਟੀ ਐਲਾਨ ਕਰਨ ਤੋਂ ਮੇਰੇ ਹਿਸਾਬ ਦੇ ਨਾਲ 2-3 ਮਹੀਨੇ ਪਹਿਲਾਂ ਕੀਤੀ ਸੀ, ਉਹ ਕੀਤੀ ਅਰਦਾਸ ਤੇ ਸਾਨੂੰ ਨਿਸ਼ਚਾ ਭਰੋਸਾ ਵੀ ਆਪ ਮੁਹਾਰੇ ਲੋਕ ਸਾਡਾ ਸਾਥ ਦੇਣਗੇ।
ਧੰਨਵਾਦ ਸਰਦਾਰ ਚਮਕੌਰ ਸਿੰਘ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਫਿਰ ਮਿਲਦੇ ਹਾਂ ਆਪਾਂ। ਇਸ ਟਾਈਮ ਉਸੇ ਹੀ ਲੋਕੇਸ਼ਨ ਤੇ ਆ, ਚਾਰ ਚੁਫੇਰੇ ਦੇ ਕਰੀਬ ਤਸਵੀਰਾਂ ਦਿਖਾਲ ਦੋ। ਵਾਡਾਕਾਰੀ ਸਟੇਜ ਸੀ ਇੱਥੇ, ਇੱਥੇ ਬਹੁਤਾਤ ਦੇ ਵਿੱਚ ਲੋਕ ਆਏ ਸੀ। ਇਸ ਟਾਈਮ ਤੇ ਲੋਕ ਘਰਾਂ ਨੂੰ ਚਲੇ ਗਏ। ਇੱਕ ਸੁਨੇਹਾ, ਵੱਡਾ ਸੁਨੇਹਾ ਸੀ, ਉਹ ਉਹਨਾਂ ਘਰਾਂ ਤੱਕ ਪਹੁੰਚ ਚੁੱਕਾ ਵਾ, ਜਿਹੜਾ ਕਿ ਵਾਰਸ ਪੰਜਾਬ ਦੇ ਜਥੇਬੰਦੀ, ਵਾਰਸ ਪੰਜਾਬ ਦੇ ਜਥੇਬੰਦੀ ਜਿਹੜਾ Akali Dal ਦਾ ਬਦਲ ਇਸ ਟਾਈਮ ਦੇ ਉੱਤੇ ਗੱਲ ਹੋ ਰਹੀ ਆ। Akali Dal ਵਾਰਸ ਪੰਜਾਬ ਦੇ ਜਥੇਬੰਦੀ ਸਿਆਸੀ ਜਮਾਤ ਮਿਲ ਚੁੱਕੀ ਆ ਪੰਜਾਬ ਨੂੰ। ਇਹ ਸਿਆਸੀ ਜਮਾਤ ਪੰਜਾਬ ਦੀਆਂ ਫਿਜ਼ਾਵਾਂ ਜਾਊਗੀ, ਜਿਵੇਂ ਵੀਰ ਚਮਕੌਰ ਸਿੰਘ ਨੇ ਦੱਸਿਆ, ਕਹਿੰਦੇ ਅਸੀਂ ਬਦਲਾਂਗੇ ਨਹੀਂ, ਜਿਵੇਂ ਕਾਰਜ ਹੁਣ ਕਰ ਰਹੇ ਹਾਂ। ਬੇਸ਼ੱਕ ਸਿਆਸਤ ਦੇ ਵਿੱਚ ਸਾਨੂੰ ਕੁਰਸੀਆਂ ਵੀ ਮਿਲ ਜਾਂਦੀਆਂ ਵਾ, ਪਰ ਅਸੀਂ ਇਸੇ ਤਰ੍ਹਾਂ ਹੀ ਵਿਚਰਾਂਗੇ, ਪੰਜਾਬ ਦੀਆਂ ਫਿਜ਼ਾਵਾਂ ਜਾਵਾਂਗੇ। ਪਾਣੀ ਦੇ ਮੁੱਦੇ ਦੀ ਗੱਲ ਹੋਊਗੀ, ਜਵਾਨੀ ਦੀ ਗੱਲ ਹੋਊਗੀ, ਨਸ਼ਿਆਂ ਦਾ ਰੁਝਾਨ ਪੰਜਾਬ 'ਚੋਂ ਖਤਮ ਕਰਨ ਦੀ ਗੱਲ ਹੋਊਗੀ, ਅਨੰਦਪੁਰ ਮਤੇ ਦੀ ਗੱਲ ਹੋਊਗੀ, ਚੰਡੀਗੜ੍ਹ ਪੰਜਾਬ ਦਾ, ਇਹਨਾਂ ਸਾਰਿਆਂ ਮੁੱਦਿਆਂ ਦੇ ਕਹਿੰਦੇ ਅਸੀਂ ਲੜਾਈ ਰੰਗ ਦੇਖਦੇ ਹਾਂ। Akali Dal ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਕਿ ਇਸ ਟਾਈਮ ਦੇ ਉੱਤੇ ਇੱਕ ਸਿਆਸੀ ਜਮਾਤ ਬਣ ਚੁੱਕੀ ਆ, ਉਹ ਸਿਆਸੀ ਜਮਾਤ ਪੰਜਾਬ ਦੀਆਂ ਫਿਜ਼ਾਵਾਂ ਦੇ ਵਿੱਚ ਕੀ ਰੰਗ ਲੈ ਕੇ ਆਉਂਦੀ ਹੈ।